ਡੈਡੀ ਨੇ ਦਬਕਾ ਮਾਰਿਆ ਤੇ ਗਾੜੀ ਹੱਸੀ ਜਾਂਦੀ ਆ। ਲੈ।
ਭਾਈ ਜਾਂਦਾ ਹੋਵੇ ਕਾਕਾ ਜਿਹਾ, ਬੜਾ ਪਿਆਰ ਕਰਦਾ ਈ ਉਹਨੂੰ।
ਇਹ ਝੂਠ ਹੀ ਆ, ਇਹ ਝੂਠ ਪਿਆਰ ਕਰਦਾ ਈ ਇਹ। ਫੋਨ ਕਿੱਦਾਂ ਵੇਂਹਦੀ ਡੈਡੀ ਨੇ ਤਾਂ ਵਲੌਗ ਜਿਹਾ ਬਣਾਏ ਤੇ ਉਹ ਮੈਨੂੰ ਭੇਜਣ ਡੇ ਤੇ ਕਿੱਦਾਂ ਗੌਰ ਨਾਲ ਵੇਖਣ ਡੇ ਆਪਣੀ ਵੀਡੀਓ। ਸੰਦੀਪ ਕਰ ਰਹੀ ਹੈ ਸੇਵਾ, ਕਿਉਂਕਿ ਅੱਜ ਸਾਡਾ ਲਾਸਟ ਐਤਵਾਰ ਵਾ। ਇਹ ਮੈਂ ਛੇ ਸੁੱਖੇ ਸੀ, ਉਦਾਂ ਦੇ ਪੰਜ ਵਾ, ਪਰ ਮੈਂ ਛੇ ਸੁੱਖੇ, ਮੈਂ ਛੇ ਐਤਵਾਰ ਜਾਵਾਂਗੇ ਆਪਾਂ। ਤਾਂ ਲਾਸਟ ਵਾਲੇ ਦਿਨ ਨਾ ਪ੍ਰਸ਼ਾਦੇ ਬਣਾ ਖੜਾਂ, ਕਿਉਂਕਿ ਜਿਹੜੇ ਬਾਬਾ ਨੰਦ ਸਿੰਘ ਜੀ ਦੇ ਗੁਰਦੁਆਰਾ ਸਾਹਿਬ, ਉਹ ਉੱਥੇ ਪੱਕੇ ਪਕਾਏ ਪ੍ਰਸ਼ਾਦੇ ਘਰੋਂ ਬਣ ਕੇ ਆਉਂਦੇ ਨੇ। ਤੇ ਇਹ ਸੰਦੀਪ ਬਣਾਉਣ ਲੱਗੀ ਹੈ ਦਾਲ। ਕਿਹੜੀ ਭਲਾ ਬਣਾਉਣ ਲੱਗੀ? ਮਾਵਾਂ ਦੀ ਦਾਲ ਦੇ ਵਿੱਚ ਰਾਜਮਾ, ਉਹ ਵਾਲੀ ਦਾਲ ਦੇ ਨਾਲ ਪ੍ਰਸ਼ਾਦੇ ਬਣਾ ਲਾਂਗੇ। ਇੱਧਰ ਸਿਲੰਡਰ ਮੁੱਕ ਗਿਆ ਸੀ, ਮੰਮੀ ਹੁਣੇ ਲਈ ਸਿਲੰਡਰ ਲਾ ਕੇ ਹਟੀ ਆ, ਲਾਤਾ ਮੈਂ ਤੇ ਰੱਖਤਾ ਇਹਨਾਂ ਨੂੰ। ਇਹ ਰੱਖਦਾ ਉੱਪਰ, ਛੱਡ ਦੇ, ਛੱਡ ਦੇ। ਲੈਪਟਾਪ ਮੈਂ ਡਿਆ ਚਲਾਉਣ ਤੇ ਕਹਿੰਦੀ ਮੈਂ ਵੀ ਚਲਾਉਣਾ ਹੈ। ਮੈਂ ਤੂੰ ਚਲਾ ਲਾ, ਪੰਗੇ ਲਈ ਜਾਂਦੀ, ਤੋੜ ਭਾਵੇਂ ਦਵੇ। ਬਸ ਕਰ ਦੋ, ਬੰਦ ਕਰ ਦੋ ਹੁਣ। ਬੰਦ ਕਰ ਦੇ, ਇੱਥੋਂ ਬੰਦ ਕਰ ਦੋ, ਬੰਦ ਕਰ ਦੋ, ਬੰਦ ਕਰ ਦੋ। ਉਹ ਬੰਦ ਕਰ ਦੇ, ਨਹੀਂ ਦੀ ਲੱਗਦੀ, ਬੰਦ ਕਰ ਦੇ। ਇਹ ਟੁੱਟ ਜਾਣਾ ਫਿਰ। ਲੈ, ਕਰਤਾ ਬੰਦ, ਬੰਦ ਕਰਤਾ। ਟੁੱਟ ਜਾਣਾ ਈ ਇਹ, ਟੁੱਟ ਜਾਣਾ ਈ। ਲਿਆ, ਲਿਆ, ਖੋਲਦਾ, ਲਿਆ, ਖੋਲਦਾ, ਲੈ, ਖੋਲਦਾ। ਉਦਾਂ ਇਹਨੂੰ ਹੁਣ ਮਜ਼ਾ ਜਿਹਾ ਆਉਂਦਾ ਬਟਨ ਨੱਪਣ ਦਾ। ਚੱਲ ਬਸ ਕਰ ਦੋ ਹੁਣ, ਬੰਦ ਕਰ ਦੋ ਪੁੱਤ। ਨਹੀਂ। ਉਹ ਟੁੱਟ ਜਾਣਾ ਮੈਂ, ਟੁੱਟ ਜਾਣਾ ਇਹਨੇ। ਉਹ ਹੈਂ, ਨਹੀਂ ਟੁੱਟਦਾ? ਨਹੀਂ ਟੁੱਟਦਾ? ਦੱਸ ਇਧਰ ਨੂੰ ਪਹਿਲਾਂ, ਨਹੀਂ ਟੁੱਟਦਾ ਵੀ? ਨਹੀਂ ਟੁੱਟਦਾ। ਹਾਂਜੀ, ਕਿੱਥੇ ਕੁ ਤੱਕ ਕੰਮ ਪਹੁੰਚਿਆ? ਅੱਛਾ, ਆਹ ਦਾਲ ਹੈ। ਮਿਰਚਾਂ ਤੇ ਗੁਰੂਆ ਤੁਸੀਂ ਬਹੁਤ ਕੱਟੀਆਂ ਨੇ ਤੇ। ਅੱਛਾ, ਇਹ ਵਿੱਚ ਲਸਣ ਵੀ ਹੈਗਾ ਵਾ। ਲਸਣ ਹੈ ਨਾ? ਫੇਰ ਠੀਕ, ਲਸਣ ਅਦਰਕ ਠੀਕ ਹੈ। ਆਵਾਜ਼ਾਂ ਮਾਰਨ ਡਈ ਉਹਨੂੰ, ਕਹਿੰਦੀ ਵੀ ਇੱਧਰ ਆ ਵੀ, ਖੇਡੀਏ ਵੀ। ਆਓ, ਆਓ ਉੱਪਰ। ਇੱਧਰ ਆ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਬੰਨ੍ਹ ਲਈ ਆ ਸਰਦਾਰ ਹੋਣਾਂ ਨੇ ਪੁਲਸੀਆ ਪੱਗ ਤੇ ਜਾਣਾ ਆ ਅੰਮ੍ਰਿਤਸਰ, ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ। ਉਸ ਤੋਂ ਬਾਅਦ ਜੇ ਵਾਲਪੇਪਰ ਲੈਣੇ ਨੇ, ਉਹ ਵਾਲਪੇਪਰ ਲਵਾਂਗੇ ਹਾਲ ਗੇਟ ਤੋਂ ਤੇ ਫਿਰ ਵਾਪਸੀ ਕਰਾਂਗੇ ਘਰ ਨੂੰ। ਓ ਜੀ ਓਏ, ਜੀ ਟੌਰ ਕਰੋ ਚੈੱਕ ਹਰਗੁਣ ਦਾ। ਹਰਗੁਣ, ਇੱਧਰ ਵੇਖੋ ਪਹਿਲਾਂ, ਪਹਿਲਾਂ ਮਗਰ ਹੋ, ਪਹਿਲਾਂ ਮਗਰ ਹੋ, ਨਹੀਂ, ਨਹੀਂ, ਮਗਰ। ਉਹ ਕਿਆ ਹੀ ਬਾਤ ਹੈ। ਹਰਗੁਣ ਦੇ ਅੱਜ ਮੇਰਾ ਪੁੱਤ ਫੱਬਣ ਹੀ ਬੜਾ ਡਿਆ। ਆਏ ਓਏ, ਤੰਬੀ ਵੇਖ ਤੂੰ, ਤੰਬੀ ਤਾਂ ਪਤਾ ਨਹੀਂ ਕਿੱਦਾਂ ਚੜ੍ਹ ਜਾਂਦੀ ਇਹਦੀ। ਚੱਲ ਫਸਟ ਕਲਾਸ। ਇੱਧਰ ਨੂੰ ਵੇਖ ਲੈ ਫੇਰ ਤਾਂ
ਇੱਧਰ ਵਿਖਾ, ਫੂਕ ਮਾਰ।
ਸਿੱਧੀ।
ਪਾਪਾ ਵੇਖ।
ਆਏ ਓਏ, ਹਰਗੁਣ ਮੇਰਾ ਪੁੱਤ ਸੋਹਣਾ ਹੀ ਬੜਾ ਲੱਗਣ ਡਿਆ ਅੱਜ। ਇੱਧਰ ਵੇਖੋ, ਜਾਣ ਕੇ ਨਹੀਂ ਵੇਖਣਾ ਕਿ ਢੀਠ ਬੜੀ। ਦਾਲ ਪਹਿਲਾਂ ਪ੍ਰੋਪਰ ਚੰਗੀ ਤਰ੍ਹਾਂ ਹੋਈ ਨਹੀਂ, ਗਲੀ ਨਹੀਂ, ਦੁਬਾਰੇ ਫੇਰ ਸੀਟੀ ਮਰਵਾਈ ਆ ਹੁਣ। ਹੁਣ ਵੇਖਦੇ ਖੋਲ੍ਹ ਕੇ ਭਲਾ ਢੱਕਣ ਤੇ ਖੋਲ੍ਹਦਾ ਸੀ, ਵਿੱਚ ਹੀ ਨਾ ਜਾ ਪਵੇ। ਹੋ ਸਕਿਆ ਅੱਜ ਆਹ ਵਾਲੇ ਮੋਬਾਈਲ ਨੂੰ ਘਰੋਂ ਕੱਢ ਦੇਣਾ ਹੁਣ ਬਸ। ਅੱਜ ਆਹ ਮੋਬਾਈਲ ਨੂੰ ਵੇਚ ਦੇਣਾ ਹੈ। ਨਾਲ ਹੀ ਇਹਦਾ ਤੁਰ ਪਾ ਗਾਂਹ ਹੁਣ। ਇੱਕ ਤੇ ਆਹ ਕੁੜੀ ਨੇ ਨਾ ਬੜਾ ਸਤਾ ਦਿੱਤਾ ਈ। ਚੱਲ ਚੱਲੀਏ, ਚੱਲ ਚੱਲੀਏ, ਨਹੀਂ ਮੈਂ ਤੈਨੂੰ ਇੱਥੇ ਛੱਡ ਦੇਣਾ, ਤੈਨੂੰ ਮੈਂ ਇੱਥੇ ਛੱਡ ਦੇਣਾ, ਤੈਨੂੰ ਮੈਂ ਇੱਥੇ। ਚੱਲ ਚੱਲੀਏ, ਚੱਲ ਚੱਲੀਏ, ਕਿੱਥੇ ਜਾਣਾ ਵਾ? ਤੈਨੂੰ ਮੈਂ ਲੰਮੇ ਪਾਵਾਂ ਤੈਨੂੰ ਮੈਂ, ਇੱਕ ਮਿੰਟ। ਕਹਿ ਕੋਈ ਗੱਲ ਨਹੀਂ, ਕਹਿ ਕੋਈ ਗੱਲ ਨਹੀਂ, ਕਹਿ ਪਹਿਲਾਂ ਕਹਿ ਦੇ, ਕਹਿ ਕੋਈ ਗੱਲ ਨਹੀਂ, ਫਿਰ ਮੈਂ ਇੱਥੇ ਛੱਡ ਦੇਣਾ, ਕਹਿ ਕੋਈ ਗੱਲ ਨਹੀਂ। ਇਹ ਕੀ ਗੱਲ ਹੈ ਓਏ? ਪਹਿਲਾਂ ਇੱਕ ਵਾਰੀ ਕਹਿ ਦੋ ਨਾ ਸਾਰੇ ਜਾਣਿਆਂ ਨੂੰ। ਪਹਿਲਾਂ ਸਾਰੇ ਜਾਣਿਆਂ ਨੂੰ ਪਹਿਲਾਂ ਕਹਿ। ਲੈ, ਇਹਨੂੰ ਹੁਣ ਕਾਹਦੀ ਖੁਸ਼ੀ ਚੜ੍ਹ ਗਈ? ਹੁਣ ਇੰਨੀ ਖੁਸ਼ੀ ਕਾਹਦੀ ਚੜ੍ਹ ਗਈ? ਹੁਣ ਇੰਨੀ ਖੁਸ਼ੀ। ਬਾਏ ਕਰ ਦੇ ਜੋਤ ਬੋਲ ਕੇ। ਮੰਮਾ ਨੂੰ ਕਹੋ ਮੈਂ ਚੱਲਿਆ ਵਾਂ ਗੁਰਦੁਆਰੇ ਬਾਬਾ ਜੀ ਦੇ। ਕਹਾਂ ਬਾਬਾ ਜੀ ਕੋਲ ਚੱਲਿਆ। ਕਹਿ ਦੇ ਮੰਮਾ ਨੂੰ, ਬਾਏ ਕਰ ਦੇ ਨਾ।
ਬਾਏ ਮੰਮਾ, ਬਾਏ।
ਮੰਮਾ ਬਾਏ। ਪੁੱਤ ਮੇਰਾ। ਕਹਿ ਦਾਦੀ ਬਾਏ। ਦਾਦੀ ਨੂੰ ਬਾਏ ਕਰ ਦੇ। ਨਹੀਂ। ਨਹੀਂ ਕਰਨੀ ਬਾਏ? ਕਰ ਦੇ ਬਾਏ। ਹਾਂ, ਚੱਲ ਗਏ ਲੈ ਹਾਏ। ਹਾਂ ਤੇ ਗੱਡੀ ਵੀ ਨਹੀਂ ਚਲਾਉਣ ਦਿੰਦੀ ਬਹੁਤਾ ਹੀ ਯਾਰ, ਹੋਰ ਕੀ ਆ ਯਾਰ, ਸਤਾਉਂਦੀ ਬੜਾ ਵਾ ਤੇ। ਹਾਂ। ਨਹੀਂ, ਉਹ ਹੁਣ ਨਹੀਂ, ਹੁਣੇ ਰੋਈ ਆ, ਪਹਿਲਾਂ ਨਹੀਂ ਰੋਣ ਡਈ ਸੀ। ਪਹਿਲਾਂ ਕਹਿੰਦੀ ਮੰਮਾ ਆ ਜਾਓ।
ਆ ਵੇ ਚੱਲੀਏ।
ਸਮਾਨ ਸਮੂਨ ਰੱਖ ਲੈ ਸਾਰਾ।
ਤੇ ਨਾ।
ਰੱਖ ਲੈ। ਬੈਲਟ ਲਾ ਲਾ ਯਾਰ। ਕਿ ਹੁਣ ਬਹਿ ਤੇ ਗਈ ਕੀ ਆ ਹੁਣ?
ਮਾਰਿਆ?
ਹੁਣ ਘਰੋਂ ਡਈ। ਮੈਂ ਕਾਹਦਾ ਮਾਰਿਆ ਤੈਨੂੰ? ਤੈਨੂੰ ਇੰਨੀ ਗੱਲ ਹੀ ਕਹੀ ਵੀ ਆ ਜਾਂਦੀ ਮਾਤਾ, ਰੋਈ ਜਾਂਦੀ, ਮੰਮੀ ਆ ਜੇ, ਮੰਮੀ ਆ ਜੇ, ਆ ਹੀ ਜਾਣਾ ਉਹਨੇ। ਫੇਰ ਖਲੋਇਆ ਯਾਰ ਮੈਂ।
ਚੱਲ ਉਹ ਵਿੱਚ ਵੇਖੀ ਚੀਂ ਚੀਂ ਕਰਦੀ।
ਭੂਤ ਕਿੱਥੇ ਯਾਰ ਹੁਣ ਪਹਿਲਾਂ ਦੱਸ ਦੋ।
ਹੁਣੇ ਦੱਸ ਦੇ।
ਕਿੱਥੇ ਵੇਖਿਆ ਸੀ? ਕਿੱਥੇ ਵੇਖਿਆ ਸੀ ਪੁੱਤ ਨੇ ਭੂਤ? ਕਿੱਥੇ ਵੇਖਿਆ ਸੀ?
ਕਿਆ ਦੂਰ।
ਚਗਿਆ? ਅੱਛਾ।
ਕਿਆ ਮੈਂ ਨਹੀਂ ਕਰਨ ਲੱਗਾ।
ਕਹਿ ਨਹੀਂ ਕਰਨੀ, ਕਹੋ ਨਹੀਂ ਕਰਨੀ।
ਕਹਿ ਮੈਂ ਨੀਨੀ ਕਰਨ ਲੱਗਾ, ਮੈਂ ਗੁਰਦੁਆਰੇ ਚੱਲਾਂ, ਕਹਿ ਦੇ। ਕਹਿ ਮੈਂ ਗੁਰਦੁਆਰੇ।
ਅੱਛਾ, ਮੱਥਾ ਟੇਕਣਾ ਉੱਥੇ ਬਾਬਾ ਜੀ ਨੂੰ।
ਕਿਸ ਤਰ੍ਹਾਂ ਟੇਕਣਾ ਆ? ਗੁਰਦੁਆਰਾ ਆ ਗਿਆ, ਮੱਥਾ ਟੇਕ।
ਵਾਹਿਗੁਰੂ ਵਾਹਿਗੁਰੂ। ਪਹਿਲਾਂ ਸਿਰ ਝੁਕਾਤਾ ਕਿ ਨਹੀਂ? ਪਤਾ ਸਾਨੂੰ ਸਾਰਾ ਹੀ ਹਨਾ ਵੀਰ ਗੁਣ।
ਸਾਨੂੰ ਕਈ ਵਾਰੀ ਨਹੀਂ ਵੀ ਪਤਾ ਹੁੰਦਾ ਵੀ ਆ ਗਿਆ ਗੁਰਦੁਆਰਾ, ਇਹਨੂੰ ਪਤਾ ਹੁੰਦਾ, ਇਹ ਆਪੇ ਮੱਥਾ ਟੇਕ ਦਿੰਦਾ।
ਆ ਇਹਨੂੰ ਪਤਾ ਲੱਗ ਜਾਂਦਾ, ਸਹੀ ਗੱਲ, ਸਹੀ ਗੱਲ।
ਹਾਂ ਪੁੱਤ, ਰੋਈ ਦਾ ਥੋੜੀ ਆ।
ਵੇ ਝੂਠਾ ਹੀ, ਝੂਠੀ ਝੂਠੀ।
ਦੁੱਧ ਪੀਆ
ਤੈਨੂੰ ਦੱਸਾਂ ਮੈਂ ਮਾਰੂੰਗਾ, ਮਾਰੂੰਗਾ,
ਕਿ ਨਹੀਂ? ਕਿ ਕੋਈ ਗੱਲ
ਬੜਾ ਹੀ ਮਾਰੂੰਗਾ, ਬੜਾ ਹੀ ਮਾਰੂੰਗਾ।
ਕਿ ਕੋਈ ਗੱਲ ਨੀ।
ਕੋਈ ਗੱਲ ਨਹੀਂ, ਚੱਲ ਠੀਕ ਹੈ। ਫਲੈਂਕ ਕਿਸ ਕਰ ਦੋ ਪਾਪਾ ਨੂੰ। ਆਏ ਨਹੀਂ ਕਿਤੇ ਧੀਓ। ਚੱਲ ਇਹ ਦੱਸ ਪੁੱਤ ਕਿਹਦਾ ਆ? ਅੱਛਾ, ਦਾਦੀ ਪੁੱਤ ਆ। ਮੇਰਾ ਨਹੀਂ ਪੁੱਤ ਤੂੰ? ਅੱਛਾ, ਪਾਪਾ ਦਾ ਪੁੱਤ ਆ। Very good.
ਹੋਰ ਕਿਹਦਾ ਪੁੱਤ ਆ? ਹੋਰ ਹੋਰ ਹੋਰ।
ਦਾਦੇ ਦਾ ਨਹੀਂ ਪੁੱਤ? ਦਾਦਾ ਹੀ ਪੁੱਤ ਆ।
ਹੂੰ।
ਅੱਛਾ,
ਕਿਤੇ ਬਾਬੂ ਜੀ ਨਹੀਂ ਕਿਤੇ ਸੋਹਣਾ ਜਿਹਾ ਕਿਤੇ ਲੈ।
ਅੱਜ ਆਪਣੀ ਦੁਕਾਨ ਬੰਦ ਆ, ਉਹ ਸਾਹਮਣੇ ਆਹ ਵਾਲੀ। ਅੱਜ ਭਾਜੀ ਹੁਣੀ ਵੀ ਨਹੀਂ ਲੱਗੇ, ਫਿਰ ਉਹ ਕਹਿੰਦੇ ਵੀ ਮੈਂ ਗੁਰਦੁਆਰਾ ਸਾਹਿਬ ਜਾਣਾ, ਭਾਜੀ ਨੇ ਵੀ ਚਿੰਕਲ ਵੀ ਜਾਂਦਾ ਵਾ, ਫਿਰ ਕੋਈ ਵੀ ਨਹੀਂ ਲੱਗਾ। ਫਿਰ ਮੈਂ ਕਿਹਾ ਮੈਂ ਵੀ ਜਾਣਾ ਗੁਰਦੁਆਰਾ ਸਾਹਿਬ, ਕੰਨੇ ਵੀ ਛੁੱਟੀ ਕਰਕੇ ਸਮਾਨ ਭੁੱਲ ਗਏ ਸੀ ਕੋਈ, ਪਾਸਪੋਰਟ ਆਏ। ਮੈਂ ਚੱਲ ਕੀ ਕਹਿੰਦੇ ਨੇ SGPC ਵਾਲੇ Visa ਲਵਾ ਕੇ ਦਿੰਦੇ ਹੁੰਦੇ। ਮੈਂ ਕਿਹਾ ਚੱਲ ਆਏ ਦਾਦਾ ਬਾਏ ਕਰ ਦੋ, ਬਾਏ ਦੇ ਦੇ ਦਾਦਾ। ਚੱਲੇ ਆਏ ਆਏ ਚਲੇ ਗਏ, ਆਏ ਆਏ ਚਲ ਗਏ, ਚਲ ਗਏ, ਚਲ ਗਏ ਡੈਡੀ, ਆਏ ਆਏ ਚਲ ਗਏ, ਤੈਨੂੰ ਖੜਿਆ ਨਹੀਂ। ਆਏ ਆਏ
ਆਪਾਂ ਤਾਏ ਦੇ ਘਰ ਚੱਲੇ ਤੇ ਜੋ
ਆਏ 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 ਆਏ।
ਨਹੀਂ, ਆਪਾਂ ਚੱਲੇ ਆ।
ਚਲੋ ਚੱਲੀਏ ਆਪਾਂ ਦਾਦਾ ਕੋ, ਦਾਦਾ ਕੋ ਚੱਲੀਏ, ਚਲੋ ਚੱਲੀਏ, ਚਲੋ ਚੱਲੀਏ।
ਦਾਦਾ ਤੇ ਘਰੇ ਗਏ ਆ ਤੇ ਆਪਾਂ ਗੁਰਦੁਆਰੇ ਨੀ ਜਾਣਾ?
ਕਹ ਕੋਈ ਗੱਲ ਨਹੀਂ, ਤੂੰ ਕਹਿ ਦੇ ਚੱਲ ਦਾਦਾ ਕੋ ਚੱਲੀਏ, ਚਲੋ ਚਲੋ ਚੱਲੀਏ, ਚੱਲੀਏ ਦਾਦਾ ਕੋ, ਚਲੋ ਚਲੋ ਦਾਦਾ ਕੋ ਚੱਲੀਏ।
ਇਹ ਕੋਈ ਗੱਲ ਨਹੀਂ, ਚਲੋ ਚੱਲੀਏ। ਉੱਥੇ ਚੀਜ਼ੀ ਲੈ ਕੇ ਦਿੰਨੇ ਆ ਹਰਗੁਣ ਨੂੰ।
ਗੁਰਦੁਆਰੇ ਜਾਣਾ ਹੀ।
ਉਹ ਤਾਂ ਪ੍ਰਸ਼ਾਦਾ ਛਕਦਾ ਹੁੰਦਾ ਹਰਗੁਣ ਸਾਡਾ, ਹਨਾ?
ਹਾਂ
ਖਾਂਦਾ ਹੁੰਦਾ ਇੱਥੇ ਪ੍ਰਸ਼ਾਦਾ? ਕਿੱਦਾਂ ਕਿੱਦਾਂ ਖਾਂਦਾ? ਹਾਂ, ਵੈਰੀ ਗੁੱਡ।
ਹਾਂ, ਅੰਮ੍ਰਿਤਸਰ ਰੋਡ ਤੇ ਚੜ ਗਏ ਅਸੀਂ ਤੇ ਫੇਰ ਵਾਪਸ ਆਏ, ਫੇਰ ਆਪਣੀ ਦੁਕਾਨ ਲਾਗੇ ਘੁੰਮਦੇ ਫਿਰਦੇ ਹਾਂ। ਲੈ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਇੱਥੋਂ ਥੋੜਾ ਜਿਹਾ ਅੱਗੇ ਜਾਣਾ ਹੁਣ ਬਸ, ਤੇ ਨਾਲ ਹੀ ਗੁਰਦੁਆਰਾ ਸਾਹਿਬ। ਆਹ ਰੋਡ ਫੇਰ ਲੱਗਾ ਚੌੜਾ ਹੁਣ ਯਾਰ, ਹਨਾ?
ਹੂੰ। ਹੋਰ ਚੋਰੀ ਹੋ ਗਈ ਸੀ।
ਆਹੋ ਜੀ, ਆਹ ਨਵੀਂ ਸੜਕ ਬਣੀ ਤੇ ਹੋਰ ਰੋਡ ਚੌੜਾ ਕਰ ਦੇਣਗੇ। ਚਲੋ ਚੰਗੀ ਗੱਲ ਆ, ਹੁਣ ਜੇ ਕਰਨ ਲੱਗੇ ਆ ਹਨਾ, ਹਫਤਾ ਹੋਇਆ ਮੈਨੂੰ ਲੱਗਦਾ ਆਵੇ ਹੁਣੇ।
ਹੂੰ।
ਪਰਲੋ ਪੁਰਲੋ ਆਵੇ ਲੱਗੇ। ਮੈਨੂੰ ਲੱਗਦਾ ਬਾਬਾ ਜੀ ਦੇ ਦਿਨ ਤੋਂ ਪਹਿਲਾਂ ਪਹਿਲਾਂ ਮੈਨੂੰ ਲੱਗਦਾ ਇਹਨਾਂ ਭਾਵੇਂ ਲੁੱਕ ਲੱਕ ਪਾ ਦੇਣਾ ਕਿ ਨਹੀਂ।
ਆਹੋ ਬਸ ਵਧੀਆ।
ਬਰਸੀ ਆਉਣ ਡਈ ਨਾ ਬਾਬਾ ਜੀ ਦੀ, ਇਹ 15 ਦੀ ਤੇ 16 ਦੀ ਜੇ ਬਰਸੀ। ਸਿੱਧਾ ਹੀ ਆਉਣਾ ਤੇ ਉਸ ਤੋਂ ਬਾਅਦ ਆਹ ਵੇਖੋ ਬੋਰਡ ਲਿਖਿਆ ਹੋਇਆ ਵੇਖੋ, ਇੱਥੇ ਮੁੜ ਜਾਣਾ ਆਪਾਂ ਨਾਲ ਹੀ ਬਸ। ਆਹ ਵੇਖ ਲਓ, ਬਾਬਾ ਜੀ ਦੇ ਕਰਕੇ ਨਾ ਗੇਟ ਬਣਨਾ ਸ਼ੁਰੂ ਹੋਇਆ, ਇੱਥੇ ਸਜਾਵਟ ਹੋਰ ਇਹਨਾਂ ਕਰ ਦੇਣੀ ਹੈ। ਤੁਹਾਨੂੰ ਦੱਸਿਆ ਨਾ 15 ਤੇ 16 ਦੀ ਬਾਬਾ ਜੀ ਦੀ ਬਰਸੀ, ਬਾਬਾ ਲਾਲ ਸਿੰਘ ਜੀ ਦੀ।
ਉਹ ਨਿਸ਼ਾਨ ਸਾਹਿਬ ਇੱਥੋਂ ਨਜ਼ਰ ਮੈਂ ਕਿਹਾ ਨਿਸ਼ਾਨ ਸਾਹਿਬ
ਹੈਂ, ਨਿਸ਼ਾਨ ਸਾਹਿਬ ਇਹ ਸਾਹਮਣੇ ਦਿਸਦਾ ਵੇਖੋ। ਲੈ ਵੀ ਆਪਾਂ ਤੇ ਪਹੁੰਚ ਗਏ ਗੁਰਦੁਆਰਾ ਸਾਹਿਬ, ਦੇਖ ਸਕਦੇ ਹੋ।
ਅੱਛਾ ਤੇ ਪੁੱਛ ਲਓ ਵੀ ਕਿੱਥੇ।
ਆਹ ਕੁੜੀ ਨਾ, ਇਹਨੂੰ ਮੈਂ ਕਿਹਾ ਤੂੰ ਮਗਰ ਹੀ ਲੈ ਕੇ ਬਹਿ ਜਾ, ਇਹਨੇ ਬੜੀ ਆਦਤ ਕੀਤੀ ਵੇ।
ਆਏ ਮੱਝਾਂ ਆਈ ਇੱਧਰ ਆਈ, ਇੱਕ ਹੋਰ ਆਈ ਓਏ
ਕੀ ਵੇਖਿਆ?
ਆਈ ਆਈ ਇੱਕ ਹੋਰ।
ਕਿੰਨੀਆਂ ਹਰਗੁਣ, ਕਿੰਨੀਆਂ?
ਭੱਜੋ। ਉਹ ਨਹੀਂ ਭੱਜਣਾ, ਭੱਜੋ
ਸ਼ੈਤਾਨੀ ਬਹੁਤ ਕਰਦੀ ਲੈ ਬਹੁਤ ਜ਼ਿਆਦਾ।
ਨਹੀਂ ਭੱਜਣਾ।
ਗੁਰਦੁਆਰਾ ਸਾਹਿਬ ਤੋਂ ਆਪਾਂ ਚੱਲ ਪਏ ਹਾਂ ਹੁਣ, ਤੇ ਹੁਣ ਜਾਵਾਂਗੇ ਪਹਿਲਾਂ ਇੱਧਰ ਭਰਾ ਆ ਆਪਣਾ ਛੇਹਰਟੇ, ਉਹਨੂੰ ਮਿਲਣ ਵਾਸਤੇ। ਉਹਨੂੰ ਮਿਲ ਕੇ, ਕਿਉਂਕਿ ਫੋਨ ਦੇਣਾ ਹੈ, ਸ਼ਾਇਦ ਜੇ ਉਹਨਾਂ ਦਾ ਇਰਾਦਾ ਬਣ ਗਿਆ ਉਹਨਾਂ ਲੈ ਲੈਣਾ ਫੋਨ, ਜੇ ਨਹੀਂ ਇਰਾਦਾ ਬਣੂਗਾ ਤਾਂ ਫਿਰ ਕੋਈ ਚੱਕਰ ਵਾਲੀ ਗੱਲ ਨਹੀਂ। ਕਹਿੰਦੇ ਹੈਗੇ ਵੀ ਤੂੰ ਲਈ ਆਈ ਵੀ। ਉਧਰੋਂ ਹੋ ਕੇ ਉਸ ਤੋਂ ਬਾਅਦ ਵਾਲਪੇਪਰ ਲੈਣ ਵਾਸਤੇ ਜਾਣਾ ਵਾ ਆਪਾਂ, ਕੀ ਕਿੱਥੇ, ਹਾਂ ਹਾਲ ਗੇਟ, ਹਾਲ ਗੇਟ ਜਾਣਾ ਵਾ। ਤੇ ਉਸ ਤੋਂ ਬਾਅਦ ਵਿੱਚ ਆਪਣੇ ਸ਼ਹਿਰ ਨੂੰ ਤਿਆਰੀਆਂ ਕਰਾਂਗੇ। ਇਹ ਛੇਹਰਟੇ ਰੋਡ ਤੇ ਇੰਡੀਆ ਗੇਟ, ਇੱਥੋਂ ਗੁਰਦੁਆਰਾ ਸਾਹਿਬ ਬਹੁਤ ਨੇੜੇ ਆ ਵੀ, ਠੀਕ ਹੈ ਵੀ। ਤੇ ਇੱਥੋਂ ਪੁੱਛ ਕੇ ਵੀ ਜਾ ਸਕਦੇ ਤੁਸੀਂ, ਠੀਕ ਆ। ਗੁਰਦੁਆਰਾ ਸਾਹਿਬ ਦਾ ਤੁਹਾਨੂੰ ਬੋਰਡ ਬਾਰਡ ਮੈਂ ਸਾਰਾ ਵਿਖਾਇਆ ਵਾ, ਉਹ ਤੁਸੀਂ ਬੋਰਡ ਵੀ ਵਿਖਾ ਸਕਦੇ ਹੋ ਕਿਸੇ ਨੂੰ ਨਾ ਕਿਸੇ ਨੂੰ ਵੀ ਅਸੀਂ ਆਹ ਗੁਰਦੁਆਰਾ ਸਾਹਿਬ ਜਾਣਾ। ਇੱਥੇ ਖਲੋਤਿਆਂ ਵੀ ਤੁਸੀਂ ਉਹ ਬੋਰਡ ਵਿਖਾਓਗੇ ਨਾ, ਵੀਡੀਓ ਸਕਰੀਨਸ਼ਾਟ ਮਾਰ ਲਿਓ। ਇੱਥੇ ਖਲੋਤਿਆਂ ਵੀ ਤੁਸੀਂ ਕਿਸੇ ਨੂੰ ਬੋਰਡ ਵਿਖਾ ਦੋਗੇ ਨਾ, ਆਹ ਵਾਲੇ ਗੁਰਦੁਆਰਾ ਸਾਹਿਬ ਜਾਣਾ ਆਪਾਂ, ਤੇ ਉਹ ਤੁਹਾਨੂੰ ਉੱਥੇ ਮਤਲਬ ਉਹ ਰਾਹ ਤੇ ਪਵਾ ਦੇਣਗੇ ਤੁਹਾਨੂੰ। ਇਹ ਇੰਡੀਆ ਗੇਟ ਹੈਗਾ ਅੰਮ੍ਰਿਤਸਰ ਦੇ ਵਿੱਚ, ਛੇਹਰਟਾ ਰੋਡ, ਠੀਕ ਹੈ। ਇਹ ਛੇਹਰਟਾ ਰੋਡ ਆ ਆਹ ਵਾਲਾ, ਇਹ ਆਪਣਾ ਰੇਲਵੇ ਲਾਈਨ ਵਾਲਾ ਨਹੀਂ ਜਿਹੜਾ ਆਪਣਾ ਕੀ ਸਟੇਸ਼ਨ ਵਾਲਾ ਰੋਡ ਆ ਸਿੱਧਾ ਹੀ, ਇਹ ਉਹ ਵਾਲਾ ਰੋਡ ਆ। ਉਹਦੇ ਨਾਲ ਲੱਗ ਹੀ ਆਉਂਦੇ ਆ ਰਹੇ ਆ। ਕਾਰ 'ਚ ਕਹਿਣ ਡਿਆ ਵੀ
ਹਾਂ।
ਸ਼ਾਇਦ ਦਾ ਘਰ ਸ਼ਾਇਦ।
ਕਛਾਜ ਘਰ ਜਾਣਾ।
ਅੱਛਾ।
ਉਹ ਇਹਨੂੰ ਵੀ ਛਾਜ, ਉਹਨੂੰ ਵੀ ਛਾਜ, ਚੱਲਣ ਦੇ ਕੰਮ।
ਚੱਲਣ ਦੇ, ਸਹੀ ਹੈ।
ਗੁਰਦੁਆਰੇ ਹੋ ਕੇ ਆਏ ਆ, ਮੱਥਾ ਟੇਕ ਆਏ ਆ।
ਆ ਵੀ ਚੀਜ਼ਾਂ ਸਹੀ ਹੈ ਜੀ, ਆਹ ਲੱਗਦਾ।
ਇੱਧਰ ਹਰਗੁਣ।
ਕਹਿੰਦਾ ਤੇਰੇ ਵਾਲਾ ਵੀ ਤੇ ਐਂ ਕਰਦਾ ਗਾ, ਲੈ ਲਾ।
ਜਿਹੜਾ ਜੋੜਾ ਘਰ ਆ ਉਹ ਹੁਣ ਬਣਨੀ ਨਹੀਂ ਗੱਲ।
ਇਹਨਾਂ ਨੇ ਬੜੀ ਅੱਤ ਚੁੱਕੀ ਹੈ। ਲੈ, ਚੰਗਾ ਵਲੌਗ ਬਣਾਉਣ ਲੱਗੇ ਕਹਿ ਤਾਂ ਗੱਲ ਨਹੀਂ ਬਣਨੀ।
ਅੱਛਾ।
ਦਿਲ ਟੁੱਟ ਗਿਆ ਮੇਰਾ। ਓਹੋ,
ਅੱਛਾ, ਮਤਲਬ ਹੁਣ ਸਿਰਫ 4-5 ਦਿਨ ਦਾ ਕੰਮ ਰਹਿ ਗਿਆ, ਇਸ ਕਰਕੇ ਨਹੀਂ।
ਖੜੇ ਖੜੇ ਹੋ।
ਅੱਛਾ, ਕੋਈ ਜੇ ਇੱਕ ਵਾਰੀ ਪਤਾ ਕਰਨਾ ਤਾਂ ਉਹ ਵਾਲੇ ਦਫ਼ਤਰ ਜਿਹੜਾ ਤੁਸੀਂ ਦੱਸਣ ਉੱਥੇ ਚੱਲ ਜਾਈਏ।
ਅੱਜ ਹੋ ਜੂਗਾ।
ਇਸ ਟਾਈਮ ਵੀ ਜਾ ਸਕਦੇ ਆ? ਅੱਛਾ, ਐਤਵਾਰ ਆ। ਨਹੀਂ ਤੇ ਤੁਹਾਡੀ ਕੋਈ ਸਿਫਾਰਿਸ਼ ਸਫੂਰਸ਼ ਨਹੀਂ ਚੱਲਦੀ?
ਉਹਨੇ ਕਹੀਂ ਜਾਣਾ ਵਾ ਅਸੀਂ।
ਅੱਛਾ।
ਪੌੜੀਆਂ 'ਚ ਨਾ ਡਿੱਗ ਪਈ ਹਰਗੁਣ।
ਆਹੋ, ਆਏ ਸੀ।
ਇੱਧਰ ਆ ਜਾ, ਇੱਧਰ ਆ ਜਾ, ਇੱਧਰ ਲਿਆ ਯਾਰ ਇਹਨੂੰ, ਇੱਧਰ ਲਿਆ ਇਹਨੂੰ। ਆਏ ਬੋਲ ਆ, ਫੜਨ ਦੇ, ਫੜਨ ਦੇ ਇਹਨੂੰ, ਬਾਲ ਬਾਲ ਫੜਨ ਦੇ, ਫੜ ਲੈ, ਫੜ ਲੈ, ਫੜ ਲੈ, ਫੜਨ ਦੇ ਇਹਨੂੰ। ਚੱਲ ਚੱਲ, ਛੋੜ ਦੋ, ਛੋੜ ਦੋ ਬਾਲ, ਛੋੜ ਦੋ, ਛੋੜ ਦੋ, ਦੂਰ ਛੋੜ ਦੋ। ਏ ਓ ਤੇਰੀ ਹੈ। ਓਏ ਓਏ, ਰੁਕ ਜਾ ਹਰਗੁਣ, ਆਵਾਜ਼ ਦੇ ਉਹਨੂੰ, ਉਹਨੂੰ ਕਹ ਆ ਜਾ, ਛੇਤੀ ਕਰ ਦੇ। ਓ ਇਹ ਫੜ ਲਓ ਬਾਲ, ਬਾਲ ਫੜ ਲਓ, ਬਾਲ ਫੜ ਲਓ, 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 ਫੜ ਲਓ। ਬਹਿ ਜਾਓ। ਚਲੋ, ਛੋੜ ਦੋ, ਸੁੱਟੋ ਬਾਲ, ਸੁੱਟੋ ਬਾਲ, ਬਾਲ ਸੁੱਟੋ। ਲੈ ਲੈ ਲੈ, ਚੱਲ, ਫੜ ਲਓ, ਫੜ ਲਓ, ਫੜ ਲਓ, ਫੜ ਲਓ। ਲੈ ਮੇਰੀ ਧੀ, ਸੁੱਟੋ ਬਾਲ, ਛੋੜ ਦੋ ਬਾਲ, ਸੁੱਟੋ ਜ਼ੋਰ ਚ। ਲੈ ਲੈ ਲੈ, ਇਦਾਂ ਨਹੀਂ, ਇਦਾਂ ਨਹੀਂ।
ਹਾਂ, 500-700 ਰੁਪਏ, ਨਾਲੇ ਕਹਿੰਦੇ 1500, 500-700 ਰੁਪਏ ਖਰਚਾ।
ਲੈ ਵੀ ਇੱਥੋਂ ਆਪਾਂ ਹੁਣ ਉਹ ਲੈ ਲਾਂਗੇ, ਵਾਲਪੇਪਰ ਲੈ ਲਾਂਗੇ। ਹਾਲ ਗੇਟ ਆਏ ਹੋਏ ਆ। ਸੰਦੀਪ ਹੁਣਾਂ ਨੂੰ ਮੈਂ ਛੱਡ ਆਇਆ ਦੀਦੀ ਹੁਣਾਂ ਕੋਲ ਹੀ, ਮੈਂ ਤੇ ਭਾਜੀ ਆਏ ਹੋਏ ਆ। ਤੇ ਇਹਨਾਂ ਦਾ ਰੇਟ ਬੜਾ ਜੈਨੂਅਨ ਜਿਹਾ ਲੱਗਦਾ, ਬਾਕੀ ਦੇਖ ਲੈਨੇ ਆ ਇਹਨਾਂ ਦੇ ਕੋਲੋਂ। ਪਹਿਲਾਂ ਵੀ ਖੜੇ ਇੱਥੋਂ ਭਾਜੀ। ਹਾਂ, ਸਤਿ ਸ਼੍ਰੀ ਅਕਾਲ। ਇਹਨਾਂ ਦਾ ਇਹ ਹੋ ਜਾਂਦਾ ਵੀ ਸ਼ਾਈਨਿੰਗ ਆ ਵੇਖੋ ਭਾਜੀ ਕਿੰਨੀ ਹੁੰਦੀ ਹੈ ਇਹਦੀ, ਸ਼ਾਈਨਿੰਗ ਬੜੀ ਹੈ ਨਾ।
ਚਲੋ ਇਹ ਤਾਂ ਸਿਲੈਕਟ ਹੀ ਆ, ਬਾਕੀ ਹੋਰ ਵੇਖਦੇ ਆ।
ਨਹੀਂ, ਇਹ ਲੈਣਾ ਨਹੀਂ ਹੈ, ਪਰ ਇਹਦੇ ਵਿੱਚ ਥੋੜਾ ਜਿਹਾ ਮੋਰ ਪੰਖੀ ਦਾ ਸ਼ੇਡ ਆ ਜੀ।
ਕਮਰਿਆਂ ਵਾਸਤੇ ਡੇ ਵੇਖੋ।
ਹਾਂਜੀ।
ਨਹੀਂ, ਅਸੀਂ ਸਲੂਨ ਵਾਸਤੇ ਹੀ ਵੇਖਣ ਦੇ ਆ।
ਨਹੀਂ ਨਹੀਂ, ਇਹ ਸਲੂਨ ਵਾਸਤੇ ਨਹੀਂ ਦੇਖਣ।
ਉਹ ਤੁਸੀਂ ਆਪਣੇ ਜੋ ਤੁਹਾਡੇ ਕਮਰੇ 'ਚ ਲੱਗਾ ਵਾ ਨਾ ਇੰਟੀਰੀਅਰ।
ਸਲੂਨ। ਇੱਕ ਆਹ ਚੀਜ਼ ਆ, ਆਹ ਚੀਜ਼ ਵੇਖੋ ਇੱਕ।
ਹੂੰ।
ਇਹ 'ਚ ਹੈਗਾ ਆ ਵੀ ਪੈ
ਆ ਵੀ ਚੀਜ਼ ਮੈਨੂੰ ਵਧੀਆ ਲੱਗੀ ਵੈਸੇ। ਤੇ ਆ ਚੁਣਵੇਂ ਚੁਣਵੇਂ ਜਿਹੇ ਦੇਖਣ ਡੇ ਆਪਾਂ। ਆ ਵੀ ਸੋਹਣਾ ਹੈ ਵੈਸੇ, ਪਰ ਇਹਦੇ ਨਾਲੋਂ ਜ਼ਿਆਦਾ ਨਾ ਮੈਨੂੰ ਥੋੜਾ ਆਹ ਸਗੋਂ ਜ਼ਿਆਦਾ ਵਧੀਆ ਲੱਗਾ ਆਹ ਵਾਲਾ। ਇੱਕ ਆਹ ਉਹ ਤੇ ਉਹ ਤਿੰਨੇ। ਹਾਂ, ਆ ਵੀ ਨਹੀਂ ਇੰਨਾ ਖਾਸ, ਆ ਵੀ ਸੋਹਣਾ ਲੱਗਾ ਥੋੜਾ, ਆ ਵੀ ਸੋਹਣਾ ਲੱਗਾ ਵੈਸੇ।
ਇਹੋ ਨਹੀਂ ਹੈ।
ਫਾਈਨਲੀ ਹਾਂ, ਇਹੋ ਹੀ ਇਹੋ ਹੀ ਇਹੋ ਹੀ ਆ। ਇੱਕ ਆ ਜੀ, ਆ ਜੀ ਭਾਜੀ, ਆ ਜੀ।
ਠੀਕ ਆ।
ਇਹਦਾ ਮੁੱਠਾ ਹੀ ਮੈਂ ਭਰ ਆਇਆ ਵੈਸੇ, ਪਤਾ ਲੱਗ ਜਾਂਦਾ ਹੈ। ਕਿੰਨੇ ਹੋ ਗਏ? 1, 2, 3, 4, 5, 6, 7, 8 ਹੋਏ ਆ ਜੀ ਭਾਜੀ, 8 ਹੋਏ ਪੀਸ ਇਹ। ਇਹ ਆਹ ਵਾਲੇ ਮਤਲਬ ਕਰ ਲਿਆ ਸਿਲੈਕਟ ਆਪਾਂ। 8 ਤੇ ਇੱਕ ਆ ਜੀ ਭਾਜੀ, 9,
ਚਲੋ ਸਰ ਗਿਆ।
9 ਹੋ ਗਏ, 9 ਪੀਸ। ਮੈਟ ਵੀ ਲੈਣਾ ਸੀਗਾ ਉਦਾਂ, ਪਰ ਮੈਟ ਪਸੰਦ ਹੀ ਨਹੀਂ ਆਇਆ ਵੀ, ਕਿਉਂਕਿ ਉਹ ਕਹਿੰਦੇ, ਅੰਕਲ ਕਹਿੰਦੇ ਵੀ ਆਪਣਾ ਕੋਲ ਥੋੜਾ ਹੈ ਮੈਟ, ਪਸੰਦ ਤੇ ਆ ਗਿਆ ਪਰ ਥੋੜਾ ਹੈ ਮੈਟ, ਗੱਲ ਨਹੀਂ ਬਣੀ।
ਕਿੰਨੇ ਉੱਪਰ ਰੱਖ ਲਓ ਇਹਦੇ ਅਗਲੇ ਬੰਨੇ।
ਇੱਥੇ ਰੱਖ ਦਿੰਨੇ ਆ, ਨਹੀਂ ਆਊਗਾ ਹੁਣ। ਆ ਫੜੋ ਫਿਰ ਫੋਨ, ਇੱਕ ਮਿੰਟ ਮੈਂ ਰੱਖਾਂ। ਲਓ ਜੀ ਸ਼ੇਰ ਜੀ, ਠੀਕ ਆ ਜੀ।
ਆ ਚਲੋ ਵਧੀਆ ਹੋ ਗਿਆ।
ਇੱਥੋਂ ਮੈਂ ਤੇ ਆਹ ਕਹਿਣਾ ਵੀ ਬਸ ਆ ਇਹਨਾਂ ਕੋਲ ਕਰ ਦੋਗਾ ਬਸ, ਠੀਕ ਆ। ਨਹੀਂ ਕਹਿੰਦੇ ਉੱਪਰ ਜਾਣਾ ਪੈਣਾ, ਉੱਪਰ ਜਾਣਾ ਪੈਣਾ ਭਾਈ, ਉੱਪਰ ਜਾਣਾ, ਉੱਪਰ ਮੈਟ ਲੈਣਾ।
ਆਹ ਲੈਣੇ ਯਾਰ ਮੈਟ।
ਹਾਂ, ਅੱਛਾ, ਉੱਪਰ ਜ਼ਿਆਦਾ ਵੈਰਾਈਟੀ ਹੈ,
ਹਾਂ, ਉੱਪਰ ਵੀ, ਇੱਥੇ ਵੀ, ਇੱਥੇ ਵੀ, ਉੱਥੇ ਵੀ।
ਮੈਨੂੰ ਸਮਝ ਹੀ ਨਹੀਂ ਲੱਗੀ। ਤੇ ਮਾੜਾ ਜਿਹਾ ਇਹ ਇਹਨਾਂ ਦੇ ਚ ਇੱਕ ਡਿਜ਼ਾਈਨ ਆਹ ਸਿਲੈਕਟ ਕੀਤਾ, ਇੱਕ ਆ ਇਦਾਂ ਦਾ ਕੁਛ ਆ, ਠੀਕ ਹੈ। ਵੀ ਇਹਨਾਂ 'ਚ ਜੇ ਆਹ ਮਿਲ ਗਿਆ ਇਹਨਾਂ ਕੋਲ ਅਵੇਲੇਬਲ ਹੈ, ਇਹ ਮਿਲ ਜਾਏਗਾ, ਜੇ ਨਹੀਂ ਤੇ ਫਿਰ ਆਹ ਵਾਲਾ ਮਿਲ ਜਾਏਗਾ। ਵਾਲਪੇਪਰ ਕਰ ਆਏ ਆ ਪਸੰਦ ਹੁਣ, ਤੇ ਉਹ ਜਿਹੜਾ ਮੈਟ ਆ ਉਹ ਵੀ ਪਸੰਦ ਕਰ ਲਿਆ। ਉਹ ਆਪਣੀ ਬੱਸ ਤੇ ਆ ਜਾਣਾ ਬਟਾਲੇ, ਕੱਲ ਆ ਜਾਊਗਾ ਕੋਈ 11 ਕੁ ਵਜੇ ਦੇ ਲਾਗੇ ਚਾਗੇ, 11 12 ਇਹਦੇ ਲਾਗੇ ਚਾਗੇ ਆ ਜਾਊਗਾ। ਉਹ ਫੜ ਲਓ ਹਰਗੁਣ, ਉਹ ਲੈ ਲਓ, ਉਹਨਾਂ ਕਹ ਦੇ ਦੋ, ਦੇ ਦੇ। ਲਾਈਟ ਤਾਂ ਔਨ ਕਰ ਦੇ ਇਹਦੀ, ਜਾਗੀ।
ਲਾਈਟ। ਓਏ
ਉਹ ਡਿੱਗਣਾ ਹੀ,
ਹਰਗੁਣ, ਫਾਇਰ ਫਾਇਰ ਆ ਗਿਆ ਤੇਰਾ। कितना भी पढ़ लो है।
ਉਹਨੇ ਦੰਦੀ ਵੱਢ ਦੇਣੀ ਹੈ ਹੈ ਕਰਦੀ ਆ। ਚੱਲ ਲਾਡੀ ਕਰ ਦੋ, ਲਾਡੀ ਕਰ ਦੋ,
पर को दो इधर रखो। अच्छा।
ਚੱਲ ਲਾਡੀ ਕਰ ਦੋ।
अच्छा, आजा
ਵੱਡੀ ਦੰਦੀ, ਦੰਦੀ ਵੱਡੀ ਆ,
दादी दादी।
ਦੰਦੀ ਵੱਡੀ ਆ ਕਿੱਥੇ?
दादी को
ਹੱਪ ਕਰ ਦੇ, ਹੱਪ ਕਰ ਦੇ, ਦੰਦੀ ਵੱਡੀ ਨਾ, ਹੱਪ ਕਰ ਦੇ।
ਉਹ ਕਹਿੰਦੇ ਵੋਲੀਅਮ।
ਸ਼ਾਬਾਸ਼। ਲੈ ਵੀ ਆਪਣੀਆਂ ਹੋ ਗਈਆਂ ਹੁਣ ਜਾਣ ਦੀਆਂ ਤਿਆਰੀਆਂ। ਉਹ ਲੈ ਮੈਂ ਆਪਣੇ ਫੋਨ ਨੂੰ ਬਾਏ ਬਾਏ ਕਰ ਦੇਣਾ। ਚੰਗਾ ਯਾਰ, ਫੇਰ ਮਿਲਾਂਗੇ ਕਦੀ ਯਾਰ ਹੁਣ। ਚੰਗਾ ਮੇਰਾ ਵੀਰ, ਵਾਹਵਾ ਸਾਥ ਦੇ ਗਿਆ ਯਾਰ।
ਹਾਂ ਵੇ ਇਹਦੇ ਵੰਡੇ ਤੁਹਾਨੂੰ ਹਾਂ ਦੇਤਾ।
ਇਹ ਤਾਂ ਗੱਲ ਹੈਗੀ ਆ।
ਬਾਏ ਕਰੋ, ਬਾਏ।
ਸ਼ਾਜਨ ਕਾ ਫੇਰ ਆਵਾਂਗੇ ਆਪਾਂ। ਓਕੇ ਓਕੇ ਭਾਜੀ, ਹੈ ਚੰਗਾ ਜੀ ਸਾਹਿਬ ਜੀ,
ਓਕੇ ਓਕੇ ਜੀ।
ਪਹੁੰਚ ਕੇ ਕਰ ਦਿਓ ਫੋਨ।
ਓਕੇ ਦੀਦੀ, ਸਤਿ ਸ਼੍ਰੀ ਅਕਾਲ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵਧਾਈਆਂ ਕਿ ਡਬਲ।
ਮੋਬਾਈਲ ਦੀਆਂ। ਚਲੋ।
ਚੱਲ ਪਏ ਆ ਹੁਣ ਆਪਾਂ, 9 ਵੱਜ ਕੇ ਤੇ 40 ਮਿੰਟ ਹੋ ਗਏ ਆ। ਤੇ ਪਾਕਿਸਤਾਨ ਦਾ ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀ ਜਥੇ ਦੇ ਨਾਲ ਜਾਣਾ ਆ, ਉਹ ਕੋਈ ਗੱਲ ਹੀ ਨਹੀਂ ਬਣੀ ਵੀ ਆਪਣਾ, ਨਾਲੇ ਸੰਡੇ ਆ, ਬੰਦ ਸੀਗਾ ਸਿਸਟਮ ਸਾਰਾ ਹੀ।
ਉਹ ਲਾਈਟ ਲਾਈਟ
ਜਿਨ੍ਹਾਂ ਨੂੰ ਆਪਾਂ ਪੁੱਛਣਾ ਸੀਗਾ ਆਪਣਾ ਸ਼੍ਰੀ ਦਰਬਾਰ ਸਾਹਿਬ ਜਾ ਕੇ, ਤੇ ਹੁਣ ਦੇਖਾਂਗੇ ਕਿਸੇ ਨਾ ਕਿਸੇ ਨੂੰ ਫੋਨ ਕਰਕੇ ਪੁੱਛਾਂਗਾ ਵੀ ਕੀ ਹਿਸਾਬ ਦਾ। ਉੱਦਾਂ ਇੱਕ ਦੋ ਜਣਿਆਂ ਨੇ ਪੁੱਛਿਆ ਵਾ, ਉਹ ਕਹਿੰਦੇ ਹੁਣ ਨਹੀਂ ਲੱਗਣਾ ਵੀ, ਹੁਣ ਟਾਈਮ ਬੜਾ ਹੈਗਾ, ਮਹੀਨਾ ਪਹਿਲਾਂ ਕਰਨਾ ਪੈਂਦਾ ਸਿਸਟਮ।
ਉਹ ਲਾਈਟ।
ਇਹ ਵਾਲਾ ਪ੍ਰੋਸੈਸ ਜਿਹੜਾ ਨਹੀਂ ਇੱਕ ਮਹੀਨਾ ਪਹਿਲਾਂ ਚੱਲਦਾ ਆ। ਚਪੇੜਾਂ ਕਿੱਦਾਂ ਵੱਜਦੀਆਂ ਹੁੰਦੀਆਂ ਫਿਰ ਪਤਾ ਹੀ ਕਿੱਦਾਂ ਵੱਜਦੀਆਂ ਹੁੰਦੀਆਂ ਹੈਂ? ਸ਼ੈਤਾਨੀ ਵੇਲੇ ਕਰਨ ਹਟਦੀ ਨਹੀਂ ਟਿੱਡੀ ਵੇਲੀ। ਫਿਰ ਵੀ ਯਾਰ ਜਿਨ੍ਹਾਂ ਦੇ ਮਤਲਬ ਫੈਮਿਲੀ ਚੋਂ ਕਿਸੇ ਨੇ ਵੀਜ਼ਾ ਲਗਵਾਇਆ ਵਾ ਤੇ ਉਹ ਦੱਸਿਓ ਭਲਾ ਯਾਰ ਜ਼ਰੂਰ ਵੀ ਅਜੇ ਵੀ ਲੱਗ ਸਕਦਾ ਜਾਂ ਨਹੀਂ। ਜੇ ਕੱਲ ਮੈਂ ਤੁਹਾਡੇ ਕਮੈਂਟ ਪੜ੍ਹ ਕੇ ਵੇਖਾਂ, ਜੇ ਲੱਗ ਸਕਦਾ ਤੇ ਫਿਰ ਮੈਂ ਅੰਮ੍ਰਿਤਸਰ ਇੱਕ ਵਾਰੀ ਟਰਾਈ ਜ਼ਰੂਰ ਕਰਾਵਾਂਗਾ। ਤੇ ਸਾਰੇ ਜਣੇ ਜਰਾ ਜ਼ਰੂਰ ਦੱਸਿਓ ਵੀ ਪੁੱਛ ਕੇ, ਜਿੱਥੋਂ ਤੱਕ ਕਿਸੇ ਦਾ ਮਤਲਬ ਪਹੁੰਚ ਆਈ ਕੋਈ ਪੁੱਛ ਕੇ ਦੱਸਿਓ ਵੀ ਪੱਕਾ ਵੀ ਜੇ ਲੱਗ ਸਕਦਾ ਵਾ ਤੇ ਫਿਰ ਮੈਂ ਜਾਵਾਂ ਅੰਮ੍ਰਿਤਸਰ, ਠੀਕ ਹੈ। ਜੇ ਨਹੀਂ ਤੇ ਫਿਰ ਮੈਨੂੰ ਉਹ ਵੀ ਦੱਸ ਦਿਓ, ਠੀਕ ਹੈ। ਵੀ ਕਿੱਦਾਂ ਮਹੀਨਾ ਪਹਿਲਾਂ ਲੱਗਦਾ, ਕੋਈ ਕਹਿੰਦਾ ਮਹੀਨਾ ਪਹਿਲਾਂ ਲੱਗਦਾ, ਕੋਈ ਕਹਿੰਦਾ 10 ਦਿਨ, ਕੋਈ ਕਹਿੰਦਾ 2 ਦਿਨ ਪਹਿਲਾਂ। 2 ਦਿਨ ਵਾਲਾ ਤਾਂ ਮੈਨੂੰ ਲੱਗਦਾ ਵੀ ਕੰਮ ਥੋੜ੍ਹਾ ਜਿਹਾ ਨਹੀਂ ਸਹੀ ਵੀ, ਹਫ਼ਤਾ ਕਹਿ ਸਕਦੇ, ਹਫ਼ਤਾ ਕੁ ਪਹਿਲਾਂ ਲੱਗ ਸਕਦਾ ਹੋਊਗਾ। ਤੇ ਬਾਕੀ ਤੁਸੀਂ ਦੱਸਿਓ ਸਾਰੇ ਜਣੇ ਫੇਰ। ਉੱਠ ਕੇ ਜਾ, ਫੜਦਾ ਫੜਦਾ ਉਹਨੂੰ ਜਾ ਕੇ, ਨਹੀਂ ਤੇ ਹੈਂ ਜਾ ਚੱਲ ਚੱਲ ਚੱਲ, ਲੈ ਜਾ ਉਹਨੂੰ, ਫੜਦਾ ਜਾ ਕੇ, ਜਾ ਫੜਦਾ ਉਹਨੂੰ ਜਾ ਕੇ। ਹਰਗੁਣ ਹੁਣੇ ਜੇ ਸੁੱਤੀ ਹੈ।
ਕੰਬਲ ਰਹਿਣ ਦੋ, ਕੰਬਲ।
ਕੀ ਹਾਲ ਜੇ? ਠੀਕ ਹੈ ਜੀ। ਕੌਣ ਡਿਆ ਬੈਟਿੰਗ ਕਰਨ ਪਹਿਲਾਂ? ਲੈ ਕਿੱਦਾਂ, ਕਿਉਂ ਕਿੰਨੇ ਬਣਾਏ ਇੰਡੀਆ ਨੇ? ਲੈ ਹਾਰ ਜਾਣਾ ਫਿਰ ਇੰਡੀਆ ਨੇ ਤੇ, ਹਨਾ ਜੀ?
ਹਾਂ, ਇਹ ਜਾਣਾ।
ਉਹ ਚੱਲ ਗਏ। ਅੱਜ ਐਤਵਾਰ ਹੀ, ਗੱਲ ਤੁਹਾਡੀ ਸਹੀ ਆ, ਪਾਸਪੋਰਟ ਐਵੇਂ ਖੜੇ। ਨਾਲੇ ਉਹ ਕਹਿੰਦੇ ਦੋ ਜਣਿਆਂ ਨੇ ਪੁੱਛਿਆ ਭਰਾ, ਉਹ ਕਹਿੰਦੇ ਵੀ ਮਹੀਨਾ ਪਹਿਲਾਂ ਕੰਮ ਹੁੰਦਾ ਏ, ਇੱਕ ਮਹੀਨਾ ਪਹਿਲਾਂ।
ਬਾਕੀ ਫਿਰ ਵੀ ਚੱਲ ਕੱਲ੍ਹ ਨੂੰ ਟਰਾਈ ਕਰਕੇ ਵੇਖੂੰਗਾ ਇੱਕ ਜਾਣੇ ਕੋਲ ਹੋਰ, ਉਹ ਕਹਿੰਦਾ ਮੈਂ ਪੁੱਛ ਕੇ ਚੰਗੀ ਤਰ੍ਹਾਂ ਤੈਨੂੰ ਫੇਰ ਦੱਸੂ ਉਦਾਂ।
ਹੁਣ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ, ਇਹ 2-2, 3-3 ਮਹੀਨੇ ਪਹਿਲਾਂ ਹੁੰਦਾ।
ਆਹ ਕਹਿੰਦੇ ਦੋ ਦੋ ਨਹੀਂ, ਉੱਦਾਂ ਕਹਿੰਦੇ ਮਹੀਨਾ ਤਾਂ ਪਹਿਲਾਂ ਹੁੰਦਾ ਹੀ ਹੈ ਨਾ, ਉਸ ਤੋਂ ਪਹਿਲਾਂ ਪਹਿਲਾਂ ਜਿੰਨਾ ਚਿਰ ਮਰਜ਼ੀ ਪਹਿਲਾਂ ਜਮ੍ਹਾਂ ਕਰਾ ਦਿਓ।
ਲੋਕੀ ਪਹਿਲਾਂ ਕਰਾਏ ਹੁੰਦੇ ਗੁਰੂ ਨਾਨਕ ਦੇਵ ਦੇ ਗੁਰਪੁਰਬ ਤੇ।
ਹੋਰ ਕੀ, ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਤੇ ਮੈਨੂੰ ਤੇ ਹੁਣ ਦੱਸਿਆ ਮੈਂ ਉਦੋਂ ਜਦੋਂ ਤੁਸੀਂ ਲੜੀਆਂ ਨਹੀਂ, ਮੈਂ ਲਾਉਣ ਲੱਗਾ, ਤੁਸੀਂ ਕਹਿੰਦੇ ਨਾਲ ਲਾਈਂ ਗੁਰਪੁਰਬ ਆ। ਤੇ ਮੈਨੂੰ ਹੁਣ ਚੇਤਾ ਵੀ ਅੱਛਾ ਗੁਰਪੁਰਬ ਆ ਨੇੜੇ ਆ ਗਿਆ ਫਿਰ ਤੇ ਬਸ ਆਹ ਕੁਝ ਦਿਨਾਂ ਦੀ ਗੱਲ ਹੈ ਕਿ।
15।
ਮੈਂ ਜਾਣਾ ਹੀ ਬੜੀ ਰੀਝ ਸੀ, ਸਾਰਾ ਕੁਝ ਵਿੱਚੇ ਰਹਿ ਗਿਆ ਯਾਰ।
ਗੁਰਪੁਰਬ ਤੇ ਜਾਣਾ ਸੀ।
ਜਾਣਾ ਹੈ ਕਿ ਹੋਰ ਕੀ, ਉੱਦਾਂ ਨਹੀਂ ਲੱਗਦਾ ਵੀਜ਼ਾ। ਜਥੇ ਦੇ ਨਾਲ ਜਾਣਾ, ਬੜਾ ਮੂਡ ਅਪਸੈਟ ਜਿਹਾ ਹੋਇਆ ਸਗੋਂ ਉੱਥੇ ਤੇ। ਉੱਦਾਂ ਜਾਣਾ ਸੀ ਜਥੇ ਦੇ ਨਾਲ, ਪਰ ਹੁਣ ਕਿਸਮਤ ਮਾੜੀ। ਬੜੀ ਰੀਝ ਸੀ ਜਾਵਾਂਗੇ ਜਾਵਾਂਗੇ ਪਾਕਿਸਤਾਨ, ਬੜਾ ਦਿਲ ਕਰਦਾ ਹੈਗਾ, ਪਰ ਲੱਗਦਾ ਰੱਬ ਨੂੰ ਮਨਜ਼ੂਰ ਨਹੀਂ ਅਜੇ। ਫੋਨ ਦਾ ਕਵਰ ਜਿਹੜਾ ਨਹੀਂ ਮੇਰੇ ਉਹਦੇ ਪੱਗ ਨਾਲ ਮੈਚ ਹੋ ਗਿਆ ਜੀ।
ਜਾਵੇ ਮੈਂ ਤਾਂ ਕਿਤੇ ਮੋਢੇ ਤੇ ਹੱਥ ਰੱਖ ਕੇ ਤੇ ਫੇਰ ਗਏ ਬਾਥਰੂਮ।
ਥੋੜਾ ਥੋੜਾ ਜਿਹਾ ਆਵਾਜ਼ ਘਟਾਓ ਡੈਡੀ ਜੀ।
ਬਾਥਰੂਮ ਫੇਰ ਗਏ ਮੇਰੇ ਮੋਢੇ ਤੇ ਹੱਥ ਰੱਖ ਕੇ, ਸਿੱਧਾ ਹੀ ਨਾ ਹੋਇਆ ਜਾਵੇ, ਉਹੋ ਹੀ ਹਾਲ ਆ। ਮੁੜ ਕੇ ਮੈਨੂੰ ਚੇਤਾ ਆਇਆ, ਮੈਂ ਸੰਦੀਪ ਜਿੱਦਣ ਆਇਆ ਸੀ ਉਦਣ ਕਹਿੰਦਾ ਸੀ, ਭੂਆ ਉਥੋਂ ਮੈਂ ਟੀਕੇ ਲਵਾਏ, ਤੇ ਫਿਰ ਮੈਂ ਸੰਦੀਪ ਉਹਨਾਂ ਨੂੰ ਫੋਨ ਕੀਤਾ ਵੀਰ ਨੂੰ, ਮੈਂ ਕਿਹਾ ਕਿੱਥੇ?
ਤਾਈਓ ਮੈਨੂੰ ਸੰਦੀਪ ਕਹੀ ਆ ਵੀ ਦੋਵੇਂ ਟੀਕੇ ਲਾਤੇ ਡੈਡੀ ਦੇ, ਮੈਂ ਕਿਹਾ ਕਿਹੜੇ ਹੋਏ? ਬਸ ਇੰਨੇ ਚ ਕਹਿ ਕੱਟਿਆ ਗਿਆ ਫੋਨ ਕਹਿੰਦਾ।
ਤੈਨੂੰ ਮੈਂ ਦੱਸਣ ਤਾਂ ਡਈ ਲੱਗੀ ਸੀ ਤੇ ਤੂੰ ਫੋਨ ਨਹੀਂ ਚੁੱਕਿਆ। ਵੀ ਇਦਾਂ ਖੜਨ ਲੱਗੀ ਡੈਡੀ ਤੇਰੇ ਨੂੰ, ਉਹ ਕਹਿੰਦੇ ਆ ਡਾਕਟਰ ਕਹਿੰਦਾ ਸਕੂਟਰੀ ਚਲਾ ਕੇ ਆ ਕਿੱਦਾਂ ਗਏ ਅੰਕਲ, ਇਹ ਤਾਂ ਬੜਾ ਮੰਦਾ ਹਾਲ ਵਾ ਵੀ ਆਪੇ ਆਏ ਜੇ। ਮੈਂ ਕਿਹਾ ਉਹ ਘਰ ਨਹੀਂ ਹੈਗੇ, ਨਹੀਂ ਤੇ ਸਾਡੀ ਗੱਡੀ ਵੀ ਹੈਗੀ ਆ, ਘਰ ਨਹੀਂ ਹੈਗੇ। ਚਾਹ ਹੀ ਨਹੀਂ ਪੀਤੀ ਜਾਵੇ।
ਇਹ ਪਤਾ ਨਹੀਂ ਕੀ ਗੱਲ ਹੋਈ ਡੈਡੀ, ਚੁੱਕ ਤੁਹਾਨੂੰ ਪਤਾ ਨਹੀਂ ਕਿਉਂ ਪੈ ਜਾਂਦੀ, ਇਹ ਨਹੀਂ ਸਮਝ ਲੱਗਦੀ ਯਾਰ, ਹਨਾ।
ਰੰਗ ਹੀ ਬੱਗਾ ਜਿਹਾ ਆਇਆ ਪੀੜ ਦੇ ਨਾਲ, ਨੂੰ ਜਿਉਂ ਸੁੱਤੇ ਉੱਠੇ ਹੀ ਨਹੀਂ, ਤੇ ਮੈਂ ਕਿਹਾ ਚੱਲ 5 ਵਜੇ ਨਾਲ ਚਾਹ ਦਿੰਨੀ ਬਣਾ ਕੇ, ਉਹ ਚਾਹ ਪੀਣੀ।
ਤਾਂ ਹੀ ਕਰਕੇ ਡੈਡੀ ਨੂੰ ਕਹਿੰਦਾ ਇੰਨਾ ਨਾ ਖਪਿਆ ਕਰ।
ਉਹ ਚਾਹਦੀ ਇੱਕ ਹੋਰ।
ਲੈ ਝਾੜਤਾ ਇੱਕ ਹੋਰ, ਲੈ ਆਉਂਦਿਆਂ ਹੀ ਮਿਲਰ ਗਿਆ ਹੀ, ਲੈ ਮਿਲਰ ਤੁਹਾਡਾ ਭਲਾ ਹੋ ਜੇ ਓਏ। ਜਾਂ ਫਿਰ ਯਾਰ ਇਦਾਂ ਕਰਿਓ, ਇੰਸਟਾਗ੍ਰਾਮ ਤੇ ਮੈਸੇਜ ਕਰਕੇ ਦੱਸਿਓ ਵੀ ਪਾਕਿਸਤਾਨ ਦਾ ਹੁਣ ਜਥੇ ਦੇ ਨਾਲ ਜਾਣ ਦਾ ਕੀ ਪ੍ਰੋਸੈਸ ਹੈ, ਕਿੱਦਾਂ ਮਤਲਬ ਜਾ ਸਕਦੇ ਹਾਂ ਆਪਾਂ, ਠੀਕ ਹੈ। ਇੰਸਟਾਗ੍ਰਾਮ ਆਈਡੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, deep matharu ਆ, ਤੇ ਉੱਥੇ ਮੈਸੇਜ ਕਰ ਦਿਓ, ਮੈਂ ਸੀਨ ਕਰ ਲਾਂਗਾ, ਮੈਂ ਦੇਖ ਲਾਂਗਾ, ਠੀਕ ਹੈ। ਤੇ ਮੈਨੂੰ ਯਾਰ ਦੱਸਿਓ ਜੇ ਅਜੇ ਵੀ ਕੋਈ ਮਸਲਾ ਹੱਲ ਹੋ ਸਕਦਾ ਹੈ ਤੇ।